ਸਤਿ ਸ਼੍ਰੀ ਅਕਾਲ ਜੀ, ਜਮਾਂ ਕਾਇਮ, ਠੀਕ ਹੋ?
ਠੀਕ ਆ ਪੁੱਤ। ਹਾਂ
ਹਾਂਜੀ ਮਿੱਤਰ ਪਿਆਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਰਪੰਚੀ ਦਾ ਜਿਹੜਾ ਦੰਗਲ ਹੈ ਬਾਈ, ਜਮਾਂ ਐਨ ਪੂਰਾ ਫੁੱਲ ਭਖਿਆ ਪਿਆ। ਮੇਰੇ ਸਤਿਕਾਰਯੋਗ ਤਾਇਆ ਜੀ ਸਰਦਾਰ ਮੇਜਰ ਸਿੰਘ ਜੀ, ਸਾਬਕਾ ਮੈਂਬਰ, ਹੁਣ ਸਰਪੰਚੀ ਦੇ ਵਿੱਚ ਖੜੇ ਨੇ। ਬਹੁਤ ਹੀ ਜ਼ਿਆਦਾ ਸੂਝਵਾਨ ਨੇ, ਇਹ ਚੀਜ਼ ਮੈਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਪਿੰਡ ਦੇ ਵਿੱਚ ਇਹਨਾਂ ਦੇ ਕੀਤੇ ਹੋਏ ਕੰਮ ਬੋਲਦੇ ਨੇ। ਪੁਰਾਣੇ ਸਮੇਂ ਦੇ ਵਿੱਚ ਕਿਹਦੇ ਨਾਲ ਕਿੱਥੇ ਕਿੱਥੇ ਕਿਵੇਂ ਕਿਵੇਂ ਖੜੇ ਨੇ, ਕਿਹਦੇ ਕਿਹਦੇ ਕੀ ਕੀ ਕੰਮ ਕਰੇ ਨੇ, ਜੇ ਮੈਂ ਕੱਲਾ ਕੱਲਾ ਗਿਣਾਉਣ ਲੱਗ ਜਾਂ ਘੱਟੋ ਘੱਟ ਮੈਨੂੰ ਬਈ ਘੰਟਾ ਡੇਢ ਘੰਟਾ ਲੱਗ ਜੂ, ਕਿਉਂਕਿ ਇਹਨਾਂ ਦੇ ਕੰਮ ਬੋਲਦੇ ਨੇ। ਬਾਕੀ ਬਈ ਇਹ ਬੰਦਾ ਐਡਾ ਧੱਕੜ ਬੰਦਾ, ਪਿੱਛੋਂ ਥਾਪੀ ਦਿੰਦਾ ਅਗਲੇ ਨੂੰ, ਕਹਿੰਦਾ ਕੋਈ ਗੱਲ ਨਹੀਂ ਪੁੱਤ, ਤੇਰੇ ਪਿੱਛੇ ਮੈਂ ਖੜਾ, ਕੋਈ ਚੱਕਰ ਹੀ ਨਹੀਂ। ਇਹੋ ਜਿਹਾ ਬੰਦਾ ਬਈ ਸਰਪੰਚ ਆਪਾਂ ਨੂੰ ਪਿੰਡ ਵਾਸਤੇ ਚਾਹੀਦਾ, ਜਿਹੜਾ ਕਹਿੰਦਾ ਵੀ ਤੇਰੇ ਪਿੱਛੇ ਮੈਂ ਖੜਾ, ਥਾਣਿਆਂ 'ਚ ਕਚਹਿਰੀਆਂ 'ਚ ਰੌਲੇ ਨਹੀਂ ਜਾਂਦੇ ਜੇ ਇਹੋ ਜਿਹੇ ਸਰਪੰਚ ਪਿੰਡਾਂ ਦੇ ਵਿੱਚ ਹੋਣ। ਮੇਰੀ ਸਾਰੇ ਨਗਰ ਨੂੰ ਬੇਨਤੀ ਹੈ ਬਈ, ਇਸ ਸਰਪੰਚ ਦੀ, ਸਰਦਾਰ ਮੇਜਰ ਸਿੰਘ ਮੈਂਬਰ ਦੀ ਜੱਚ ਕੇ ਸਪੋਰਟ ਕਰੋ। ਸਾਰੀਆਂ ਮਾਈਆਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਆਪਾਂ ਗੇੜਾ ਲਾ ਰਹੇ ਹਾਂ, ਕੱਲੇ ਕੱਲੇ ਘਰ ਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਸਰਪੰਚੀ ਦੀਆਂ ਚੋਣਾਂ ਵਾਸਤੇ, ਵੈਸੇ ਕਹਿਣ ਦੀ ਲੋੜ ਨਹੀਂ ਕਿਉਂਕਿ ਕੰਮ ਹੀ ਇੰਨੇ ਸੋਹਣੇ ਕੀਤੇ ਨੇ ਤਾਂ ਜੀ ਤੁਸੀਂ ਨੇ ਕੰਮ ਬਹੁਤ ਸੋਹਣੇ ਕੀਤੇ ਨੇ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਕੰਮ ਬਹੁਤ ਘੈਂਟ ਕੀਤੇ ਹੋਏ ਨੇ। ਪਰ ਫਿਰ ਵੀ ਬਾਈ ਇੱਕ ਸਾਡਾ ਫਰਜ਼ ਬਣਦਾ ਕੱਲੇ ਕੱਲੇ ਪਿੰਡ ਦੇ ਵਿੱਚ, ਘਰ ਦੇ ਵਿੱਚ, ਕੱਲੇ ਕੱਲੇ ਚ ਅਸੀਂ ਕਹਿ ਕੇ ਆਵਾਂਗੇ ਜ਼ਰੂਰ ਬਾਈ ਤੁਸੀਂ ਨੇ ਸਾਡੀ ਸਪੋਰਟ ਕਰਨੀ। ਹੋਰ ਤਾਂ ਜੀ ਕਾਇਮ ਹੋ? ਠੀਕ ਹੈ, ਸਿਹਤਾਂ ਸੁਹਤਾਂ ਕਾਇਮ ਨੇ?
ਹਾਂ ਠੀਕ, ਕੈਮ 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 ਸਾਰਾ ਪਿੰਡ, ਸਾਰਾ ਪਿੰਡ ਨਾਲ ਸਾਰਾ।
ਕਿਵੇਂ ਨਗਰ ਦਾ ਸਹਿਯੋਗ ਹੈਗਾ? ਹੋਰ ਰਾਮੀ ਬਾਈ ਕਾਇਮ ਹੋ?
ਵਧੀਆ ਵਧੀਆ ਵਧੀਆ।
ਇਹ ਬਾਈ ਸਾਡੇ ਸਿੰਗਰ ਸਾਹਿਬ ਬਾਈ ਰਾਮੀ, ਬਾਈ ਸ਼ਿੰਦਾ, ਸਾਡੇ ਜਿਹੜੇ ਸਰਪੰਚੀ ਦੇ ਪਹਿਲਾਂ ਬਾਈ ਨੇ ਕਾਗਜ਼ ਭਰੇ ਸੀਗੇ ਨਾ, ਤੇ ਇਹ ਆਪਣੇ ਪਿਆਰ ਨਾਲ ਇਹਨਾਂ ਨੇ ਸਹਿਯੋਗ ਦਿੱਤਾ ਬਰਾਬਰ।
ਇਹ ਬਸ ਪਿਆਰ ਨਾਲ ਬੈਠੇ ਨੇ ਆਪਣੇ ਨਾਲ, ਆਪਣੇ ਪਿਆਰ।
ਇਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ, ਸਾਡਾ ਚਾਚਾ ਖੜਾ, ਕੋਈ ਦਿੱਕਤ ਨਹੀਂ, ਸਾਡਾ ਸਰਦਾਰ ਖੜਾ, ਕੋਈ ਦਿੱਕਤ ਨਹੀਂ, ਇਹਦੀ ਸਪੋਰਟ ਆ। ਹੋਰ ਬੇਬੇ ਠੀਕ ਹੋ?
ਹਾਂ ਹਾਂ, ਠੀਕ ਠਾਕ।
ਸਿਹਤਾਂ ਠੀਕ ਨੇ ਜੀ? ਤੇ ਕਿਵੇਂ ਸਹਿਯੋਗ ਹੈ ਮਾਈਆਂ ਦਾ ਜੀ?
ਪਹਿਲਾਂ ਵੀ ਕੰਮ ਕਰਾਏ ਨੇ, ਹੁਣ ਵੀ ਕਰਾਂਗੇ। ਅੱਧੀ ਰਾਤ ਤੋਂ ਬਾਹਰ ਖੋਲਾਂਗੇ, ਭਾਵੇਂ ਕੋਈ ਇੱਕ ਵਜੇ ਆ ਜਾਏ, ਦੋ ਵਜੇ ਆ ਜਾਏ, ਪਹਿਲਾਂ ਵੀ ਖੋਲਦੇ, ਹੁਣ ਵੀ ਖੋਲਾਂਗੇ।
ਬਿਲਕੁਲ, ਉਹ ਤਾਂ ਕਹੀ ਇਹ ਤਾਂ ਤੁਹਾਡੇ ਕਹਿਣ ਦੀ ਲੋੜ ਨਹੀਂ, ਇਹ ਤਾਂ ਤੁਹਾਨੂੰ ਜੀ।
ਸਭ ਦੇ ਫੋਨ ਚੱਕਾਂਗੇ।
ਉਰੀ ਉਰੀ ਰੌਲੇ ਨਿਬੇੜਾਂਗੇ, ਕਦੇ ਨਹੀਂ ਜਾਣਦੇ ਥਾਣੇ ਕਚਹਿਰੀਆਂ 'ਚ।
ਹਾਂ, ਕਿਤੇ ਜਾਣ ਦੀ ਲੋੜ ਨਹੀਂ
ਹਾਂਜੀ ਹਾਂ, ਠੀਕ।
ਹਾਂਜੀ, ਕਦੇ ਥਾਣੇ ਕਚਹਿਰੀਆਂ ਕਦੇ ਨਹੀਂ ਜਾਣਾ।
ਤੇ ਸਾਰੇ ਆਪਣੇ।
ਸੋ ਆ ਜਾਓ ਮਿੱਤਰੋ, ਆਪਾਂ ਚੱਲਦੇ ਹਾਂ ਸਾਰੇ ਘਰਾਂ ਦੇ ਵਿੱਚ ਕਹਿ ਕੇ ਆਈਏ। ਤੇ ਮਾੜਾ ਜਿਹਾ ਮਾਈਆਂ ਦਿਖਾ ਦੇ ਇੱਧਰ ਸਾਰੀਆਂ। ਕੱਲਾ ਇਹ ਨਹੀਂ ਹੈਗਾ ਵੀ ਕੱਲੀ ਮੰਡੀਰ ਹੀ ਹੈ, ਸਾਰੀਆਂ ਭੈਣਾਂ ਵੀ ਨਾਲ ਨੇ, ਸਾਰੇ ਭਰਾ ਵੀ ਨਾਲ ਨੇ, ਤੇ ਜੱਜ ਕੇ ਸਪੋਰਟ ਕਰਨੀ ਹੈ ਬਈ ਸਾਰਿਆਂ ਨੇ। ਕੀ ਹਾਲ ਨੇ ਬੱਗੇ, ਕਾਇਮ ਕਿਵੇਂ ਹੋ?
ਪੂਰਾ ਕਹਿਣ
ਲਾ ਦੇ
ਜਮਾ
ਸਪੋਰਟ ਕਰੋ ਮਿੱਤਰੋ। ਲਾ ਲੈ ਬਾਈ ਓਏ,
ਇੱਥੇ ਨਾਲ ਹੀ ਨੇ, ਨਾਲ ਗੁਰਪ੍ਰੀਤ ਨਾਲ ਨੇ।
ਫਰੰਟ ਤੇ ਆ ਜਾ। ਸੋ ਬਈ ਸਾਡੇ ਸਾਰੇ ਪਿੰਡ ਦੇ ਵਿੱਚ ਇਸ ਪਰਿਵਾਰ ਦਾ ਇੰਨਾ ਕੁ ਹੋਲਡ ਹੈ। ਸਾਡੇ ਬਾਈ ਸਤਿਕਾਰਯੋਗ ਬਾਈ ਗੁਰਲਾਲ ਸਿੰਘ ਗ੍ਰੰਥੀ ਹਨਾ, ਵੀ ਪਿਛਲੇ ਕਿੰਨੇ ਸਮੇਂ ਤੋਂ ਸਾਡੇ ਗੁਰਦੁਆਰਾ ਸਾਹਿਬ ਸੰਤ ਬਾਬਾ ਬੱਗਾ ਸਿੰਘ ਜੀ ਵੱਡਾ ਜਿਹੜਾ ਸਥਾਨ ਹੈ, ਉਸ ਸਥਾਨ ਤੇ ਸੇਵਾਵਾਂ ਕਰ ਰਹੇ ਨੇ। ਜੇ ਕਿਸੇ ਬੰਦੇ ਦੇ ਵਿੱਚ ਕੋਈ ਵੈਲਿਊ ਹੁੰਦੀ ਹੈ ਜਾਂ ਕੋਈ ਪਾਵਰ ਹੁੰਦੀ ਹੈ ਨਾ, ਜਾਂ ਕੋਈ ਚੰਗਾ ਬੰਦਾ ਹੁੰਦਾ, ਉਹੀ ਗ੍ਰੰਥੀ ਰਹਿ ਸਕਦਾ ਹੈ। ਇਹ ਲਾਣਿਆਂ ਤੋਂ ਘਰਾਣਿਆਂ ਤੋਂ ਪਤਾ ਲੱਗਦਾ ਹੈ।
ਕਿੰਨੇ ਟਾਈਮ ਤੋਂ ਜਦੋਂ ਦਾ ਗ੍ਰੰਥੀ ਰੱਖਿਆ ਲਗਭਗ ਬਾਬਾ ਆਪਾਂ ਨੂੰ ਸੋਲਾਂ ਸਤਾਰਾਂ ਹੋ ਗਏ, ਪੰਦਰਾਂ ਸੋਲਾਂ ਸਾਲ ਹੋ ਗਏ, ਗ੍ਰੰਥੀ ਨਹੀਂ ਚੇਂਜ ਹੋਇਆ। ਜੇ ਬੰਦਾ ਮਾੜਾ ਹੋਵੇ ਉਹਨੂੰ ਬੰਦਾ ਚੇਂਜ ਕਰ ਦਿੰਦਾ ਦਾ, ਤੁਹਾਨੂੰ ਲਾਣੇ ਤੋਂ ਪਤਾ ਲੱਗ ਜੂ ਬਾਈ ਬੰਦਾ ਕਿਵੇਂ ਦਾ। ਕੀ ਹਾਲ ਨੇ ਜੀ, ਕਾਇਮ ਹੋ?
ਜਮਾ ਕਾਇਮ ਆ ਵੱਡੇ ਭਾਈ, ਆਪਣਾ ਭਰਾ ਆਪਣੇ ਨਾਲ ਹੈ ਤਾਂ ਸਾਰਾ ਕੁਝ ਹੀ ਆਪਣੇ ਨਾਲ ਹੈ।
ਹਾਂ, ਇੱਕ ਚੀਜ਼ ਹੋਰ ਕਹਿ ਦੇਣਾ ਚਾਹਣਾ ਭਰਾਵਾ, ਵਿੱਚ ਬਦਨਾਮ ਕੀਤਾ ਜਾ ਰਿਹਾ, ਕਹਿੰਦੇ ਦੀਪ ਪੰਜ ਦਸ ਹਜ਼ਾਰ ਰੁਪਇਆ ਲੈ ਕੇ ਵੀਡੀਓ ਪਾਉਂਦਾ। ਬਾਈ ਉਹਨਾਂ ਨੂੰ ਕਹਿ ਦੇਣਾ ਚਾਹਣਾ ਮੈਂ ਬਾਈ ਪੰਜ ਦਸ ਹਜ਼ਾਰ ਕੀ ਪੰਜ ਦਸ ਲੱਖ ਤੇ ਨਹੀਂ ਥੁੱਕਦਾ। ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਇਹ ਜਿਹੀਆਂ ਲੰਡੂ ਗੱਲਾਂ ਕਰਨੀਆਂ ਛੱਡ ਦਿਓ ਬਾਈ, ਮੈਂ ਤਾਂ ਪੰਜ ਦਸ ਲੱਖ ਤੇ ਵੀ ਨਹੀਂ ਥੁੱਕਦਾ। ਤੁਹਾਨੂੰ ਪਤਾ ਵੀ ਕੌਣ ਇਹੋ ਜਿਹੀਆਂ ਗੱਲਾਂ ਕਰਦਾ। ਭਰਾ ਮੇਰੇ, ਇਹੋ ਜਿਹੀਆਂ ਲੰਡੂ ਗੱਲਾਂ ਨਾ ਕਰੋ। ਜਿਹੜੇ ਅਹਿਸਾਨ ਮੇਰੇ ਤੇ ਸਾਰੇ ਨਗਰ ਦੇ ਨੇ, ਉਹ ਅਹਿਸਾਨਾਂ ਦੇ ਕਰਕੇ ਮੈਂ ਖੜੂੰਗਾ ਬਾਈ। ਸਿੱਧੀ ਜਿਹੀ ਗੱਲ ਪੰਜਾਬੀ 'ਚ।
ਠੀਕ ਹੈ, ਸਪੋਰਟ ਤੇ ਸਪੋਰਟ ਬਾਈ ਪੂਰੀ ਕਰਿਓ, ਸਾਰਿਆਂ ਨੂੰ ਬੇਨਤੀ ਆ ਹੱਥ ਬੰਨ ਕੇ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੂੰ।